ਜਿਹੜਾ ਕਿ ਭਗਵਾਨ ਵਾਲਮੀਕੀ ਧਰਮ ਸਮਾਜ ਜਿਹੜਾ ਸੰਗਠਨ ਆ, ਇਹ ਕਾਫੀ ਟਾਈਮ ਤੋਂ ਵਰਕ ਕਰਦਾ ਆ ਰਿਹਾ ਲੁਧਿਆਣੇ ਸ਼ਹਿਰ 'ਚ ਵੀ, ਪੂਰੇ ਪੰਜਾਬ 'ਚ ਵੀ, ਅਤੇ ਬਹੁਤ ਵੱਡੀ ਟੀਮ ਆ। ਅਤੇ ਜੁੜਿਆ ਤਾਂ ਮੈਂ ਭਾਜੀ ਮੈਂ ਪਹਿਲੀ ਹੋਇਆ ਆਪਣੇ ਭਰਾਵਾਂ ਨਾਲ, ਮੇਰੇ ਵੱਡੇ ਭਰਾ ਨੇ, ਮੈਂ ਤਾਂ ਇਹਨਾਂ ਹੱਥਾਂ 'ਚ ਹੀ ਵੱਡਾ ਹੋਇਆ ਜੀ, ਅਤੇ ਮੇਰੇ ਸਤਿਕਾਰਯੋਗ ਨੇ। ਇਹਨਾਂ ਦੇ ਕੰਮ ਨੂੰ ਦੇਖਦੇ ਹੋਇਆਂ ਅੱਜ ਅਸੀਂ ਸਾਰੇ ਭਰਾਵਾਂ ਨੇ ਇੱਕ ਫੈਸਲਾ ਲਿਆ ਵਾ। ਸਾਡੇ ਪਿੰਡਾਂ ਵਿੱਚ ਜਿੰਨੇ ਵੀ ਸਾਡੇ ਭਰਾ ਸਾਡੇ ਨਾਲ ਜੁੜੇ ਆ, ਮੇਰੇ ਸਤਿਕਾਰਯੋਗ ਕਾਲੀ ਵੀਰ ਆ, ਮਚਲ ਆ, ਸਾਡਾ ਸ- ਮੇਰਾ ਕਬੱਡੀ ਕੋਚ ਪੱਪੀ ਬੂਟਰ ਮੇਰਾ ਵੱਡਾ ਭਾਈ ਆ, ਸਨੀ ਬੋਪਰ ਹੈ ਮੇਰਾ, ਸੌਰਵ ਭੱਟੀ ਜੀ ਆ ਅੰਬੇਡਕਰ ਨਗਰ ਤੋਂ, ਵੀਰੂ ਹੁਣੀ ਆਏ ਨੇ ਵਰਧਮਾਨ ਤੋਂ, ਪੰਕਜ ਹੁਣੀ ਆ, ਮੇਰਾ ਛੋਟਾ ਭਾਈ ਰਕੇਸ਼ ਆ, ਕਪਿਲ ਹੁਣੀ ਆ, ਅਰੁਣ ਹੁਣੀ ਆ, ਅਤੇ ਸਾਹਨੇਵਾਲ ਤੋਂ ਸਾਡਾ ਕੁਹਾੜੇ ਤੋਂ ਸਰਪੰਚ ਮੇਰਾ ਵੀਰ ਆ, ਕਾਫੀ ਮੇਰੇ ਰੋਹਨ ਬੇਦੀ ਹੁਣੀ ਭਰਾ, ਨਿੱਕੇ ਜੈਲਦਾਰ ਹੁਣੀ, ਭਲਵਾਨ ਹੁਣੀ, ਕਾਫੀ ਵੱਡੀ ਟੀਮ ਆ ਜੀ। ਥਰੀਕੇ ਟੀਮ ਸਭ ਨੂੰ ਪਤਾ ਹੀ ਆ, ਬਹੁਤ ਵੱਡੀ ਟੀਮ ਆ। ਚਲੋ ਹਲੇ ਇਹ ਤਾਂ ਥੋੜ੍ਹਾ ਸੱਦਾ ਲਾਇਆ ਭਰਾਵਾਂ ਨੂੰ। ਇਹ ਹੁਣ ਜਿਹੜਾ ਅੱਗੇ ਬਾਬਾ ਸਾਹਿਬ ਦਾ ਜਨਮ ਦਿਹਾੜਾ ਆ ਰਿਹਾ ਚੌਦਾਂ ਅਪ੍ਰੈਲ ਨੂੰ, ਉਦੋਂ ਇੱਕ ਵੱਡਾ ਫੰਕਸ਼ਨ ਪ੍ਰੋਗਰਾਮ ਸ਼ਹਿਰ ਵਿੱਚ ਹੋਊਗਾ, ਫਿਰ ਉਦੋਂ ਪਤਾ ਲੱਗੂਗਾ ਵੀ ਭਗਵਾਨ ਵਾਲਮੀਕ ਧਰਮ ਸਮਾਜ ਹੈ ਕੀ ਆ।
ਬੋਲੇ ਸੋ ਨਿਰਭੈ।
ਸਾਨੂੰ ਜੀ ਦੇਖੋ ਕੰਮ ਕਰਨ ਦਾ ਸ਼ੌਂਕ ਆ ਜੀ, ਬਚਪਨ ਤੋਂ ਹੀ ਕਰਦੇ ਆ ਰਹੇ ਹਾਂ, ਪੜ੍ਹਾਈ ਦੇ ਨਾਲ ਨਾਲ ਸਮਾਜ ਸੇਵਾ ਕੀਤੀ ਆ, ਅਤੇ ਬਸ ਸਾਡੀ ਸੋਚ ਇੱਕੋ ਹੀ ਹੈ ਜੀ, ਐਜੂਕੇਸ਼ਨ ਨੂੰ ਅੱਗੇ ਲੈ ਕੇ ਜਾਣਾ, ਹਮੇਸ਼ਾ ਬੱਚਿਆਂ ਦੇ ਨਾਲ ਖੜ੍ਹਨਾ, ਗਰੀਬ ਬੱਚਿਆਂ ਦੇ, ਜਿਹੜੇ ਬੱਚੇ ਪੜ੍ਹਨਾ ਚਾਹੁੰਦੇ ਆ, ਪੰਜ ਪੜ੍ਹਾਈ ਤੋਂ ਵਾਂਝੇ ਨੇ, ਉਹਨਾਂ ਦੇ ਨਾਲ ਹਮੇਸ਼ਾ ਖੜ੍ਹਦੇ ਆ ਰਹੇ ਹਾਂ ਅਤੇ ਹਮੇਸ਼ਾ ਖੜ੍ਹੇ ਹਾਂ। ਅਤੇ ਸਾਡੀ ਜਿਹੜੀ ਸੰਸਥਾ ਵਾ ਭਗਵਾਨ ਵਾਲਮੀਕ ਧਰਮ ਸਮਾਜ, ਜਿਹੜੇ ਮੋਢੀ ਨੇ, ਸਾਡੇ ਸੀਨੀਅਰ ਆਗੂ ਨੇ, ਸਾਡੇ ਵੱਡੇ ਭਰਾ, ਇਹਨਾਂ ਦਾ ਵੀ ਮੋਟਿਵ ਇਹੀ ਹੈ ਐਜੂਕੇਸ਼ਨ ਨੂੰ ਅੱਗੇ ਲੈ ਕੇ ਜਾਣਾ, ਅਤੇ ਅਸੀਂ ਇਹਨਾਂ ਦੇ ਨਾਲ ਆ। ਅਸੀਂ ਸੰਸਥਾ ਵਿੱਚ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਾਂਗੇ ਅਤੇ ਹਮੇਸ਼ਾ ਇਹਨਾਂ ਦੇ ਨਾਲ ਹੈ। ਸਾਰਿਆਂ ਨੂੰ ਜੈ ਵਾਲਮੀਕੀ, ਜੈ ਰਵਿਦਾਸ, ਜੈ ਭੀਮ, ਜੈ ਭਾਰਤ।
ਸਾਰਿਆਂ ਮੇਰੇ ਵੱਲੋਂ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਅੱਜ ਭਾਰਤੀ ਵਾਲਮੀਕੀ ਧਰਮ ਸਮਾਜ ਦੇ ਵਿੱਚ ਸਾਡੇ ਜਿਹੜੇ ਵੱਡੇ ਵੀਰ ਨੇ ਵਿਪਨ ਕਲਿਆਣ ਜੀ, ਸੰਜੀਵ ਗਿੱਲ ਖੰਡੂ ਜੀ, ਪੱਪਾ ਬੱਤਰਾ ਜੀ, ਮੁੰਨੀ ਆਦਿ ਜੀ ਤੇ ਇਹਨਾਂ ਦੀ ਜਿਹਨੇ ਸਾਰੀ ਸੀਨੀਅਰ ਟੀਮ ਨੇ ਅੱਜ ਸਾਨੂੰ ਮਾਣ ਨੂੰ ਬਖਸ਼ਿਆ ਭਾਰਤੀ ਵਾਲਮੀਕੀ ਧਰਮ ਸਮਾਜ 'ਚ ਕੰਮ ਕਰਨ ਲਈ, ਤੇ ਅਸੀਂ ਵੱਧ ਚੜ੍ਹ ਕੇ ਦੋਨੋਂ ਭਰਾ ਤੇ ਸਾਡੀ ਸਾਰੀ ਜਿਹੜੀ ਟੀਮ ਹੈ, ਅਸੀਂ ਇਸ ਸੰਗਠਨ ਨੂੰ ਵੱਡੇ ਪੱਧਰ ਤੇ ਵਿੱਚ ਅਸੀਂ ਅੱਗੇ ਲੈ ਕੇ ਜਾਵਾਂਗੇ ਤੇ ਜਿਹੜੇ ਸਮਾਜ ਦੇ ਵਿੱਚ ਜਿਹੜੇ ਮੁਲਾਜ਼ਮਾਂ ਦੀ ਹੱਕਾਂ ਦੀ ਲੜਾਈ ਆ, ਉਹਨਾਂ ਨਾਲ ਵਿੱਚ ਸ਼ਾਮਲ ਹੋ ਕੇ ਉਹਨਾਂ ਨੂੰ ਬਣਦਾ ਉਹਨਾਂ ਦਾ ਹੱਕ ਦਿਵਾਵਾਂਗੇ। ਤੇ ਆਉਣ ਵਾਲੇ ਸਮੇਂ 'ਚ ਜਿਹੜਾ ਹੋਰ ਵੀ ਜਿਹੜੇ ਕਈ ਸਾਡੇ ਵੀਰ ਬੱਚੇ ਨੇ, ਜਿਹੜੇ ਯੂਥ ਹੈ, ਉਹਨਾਂ ਨੂੰ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਪੜ੍ਹੋ ਲਿਖੋ ਤੇ ਨਸ਼ੇ ਵੱਲ ਜਿਹੜਾ ਤੁਸੀਂ ਜ਼ਿਆਦਾ ਧਿਆਨ ਦੇ ਰਹੇ ਹੋ ਉਹ ਘੱਟ ਕਰੋ। ਤੇ ਅਸੀਂ ਜਿਹੜੀ ਆਹ ਸੰਸਥਾ ਵੱਲੋਂ, ਸੰਗਠਨ ਵੱਲੋਂ ਇਸ ਨੂੰ ਪਹਿਲ ਦੇ ਆਧਾਰ ਤੇ ਅਸੀਂ ਇਹ ਬੱਚਿਆਂ ਦੇ ਨਾਲ ਖੜ੍ਹੇ, ਯੂਥ ਦੇ ਨਾਲ। ਤੇ ਅੱਜ ਵੱਡੇ ਪੱਧਰ ਜਿਹੜਾ ਯੂਥ ਹੈ ਭਾਰਤੀ ਵਾਲਮੀਕੀ ਧਰਮ ਸਮਾਜ ਸ਼ਾਮਲ ਹੋਇਆ। ਸਾਰਾ ਮੇਰੋ ਜੈ ਵਾਲਮੀਕੀ ਜੀ, ਜੈ ਭੀਮ, ਜੈ।